ਚਲੋ ਜੀ, ਪੰਜਾਬ ਹੈ, ਯੂਪੀ ਨਹੀਂ ਹੈਗਾ। ਸਮਰਾਲਾ ਸ਼ਹਿਰ ਨੂੰ ਬੱਸ ਜਾ ਰਹੀ ਹੈ। ਉੱਪਰ ਸਟੂਡੈਂਟ ਬੈਠੇ ਨੇ, ਆਉਣ ਵਾਲੀ ਜਨਰੇਸ਼ਨ। ਧੁੰਦ ਪਈ ਆ, ਦੇਖੋ ਮਾੜਾ ਜਿਹਾ ਧਿਆਨ ਨਾਲ। ਮਾਛੀਵਾੜਾ ਸਾਹਿਬ ਤੋਂ ਸਮਰਾਲਾ। ਆ ਲਓ, ਕੋਈ ਜਾਨ ਦੀ ਪਰਵਾਹ ਨਹੀਂ। ਦੇਖੋ, ਲਓ, ਬੱਸ ਨੰਬਰ ਵੀ ਦਿਖਾਉਣਾ ਤੁਹਾਨੂੰ। ਆ ਨਹੀਂ ਰਿਹਾ, ਕੋਲ ਆ ਗਿਆ। ਦੇਖੋ, ਇੱਕ ਇੱਕ ਮੁੰਡਾ, ਦੋ ਦੋ ਮੁੰਡੇ ਨੇ ਸਾਰਿਆਂ ਦੇ। ਬੱਸਾਂ ਦੀ ਘਾਟ ਲੱਗ ਰਹੀ ਹੈ ਤੁਹਾਨੂੰ ਪੰਜਾਬ ਦੇ ਵਿੱਚ, ਹੈ? ਪ੍ਰਾਈਵੇਟ ਬੱਸ ਆ। ਮੈਂ ਬੋਲ ਕੇ ਦੱਸ ਦਿੰਦਾ, P B zero ਦੋ D S ਪਚਾਨਵੇਂ ਚੁਹੱਤਰ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।